ਅਸੀਂ ਅੱਜ ਸਾਰੇ ਪ੍ਰੋਫੈਸ਼ਨਲਸ ਲੁਧਿਆਣੇ ਦੇ, ਖੰਨਾ, ਗੋਬਿੰਦਗੜ੍ਹ, ਮੋਗਾ, ਰਾਦਰ ਪੂਰੇ ਪੰਜਾਬ ਭਰ, ਦੁਬਾਰਾ ਬੋਲੋ।
ਜੀ।
ਜੀ ਸਰ, ਅੱਜ ਇਹ ਸਾਰੇ ਪ੍ਰੋਫੈਸ਼ਨਲ ਇਕੱਠੇ ਹੋ ਕੇ ਇੱਥੇ ਪਹੁੰਚੇ,
ਅੱਜ ਅਸੀਂ ਸਾਰੇ professionals, chartered accountants, advocates, company secretaries, I C W A, ਜਿੰਨੇ ਵੀ ਪ੍ਰੋਫੈਸ਼ਨਲ ਹੈਗੇ, ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ। ਅੱਜ ਅਸੀਂ ਲੁਧਿਆਣੇ 'ਚ ਇੱਥੇ ਡੀਸੀ ਸਾਹਿਬ ਨੂੰ ਗਿਆਪਨ ਦੇਣ ਆਏ ਹਾਂ ਕਿ ਸਾਡੀ ਜਿਹੜੀ ਡਿਮਾਂਡ ਹੈ, ਸਾਡੀ ਜਿਹੜੀ ਮੰਗ ਹੈ, ਉਹ ਪ੍ਰੈਜ਼ੀਡੈਂਟ ਆਫ ਇੰਡੀਆ ਤੱਕ ਪਹੁੰਚਾਈ ਜਾਵੇ।
ਕਾਰਨ ਕੀ ਹੈ?
ਕਾਰਨ ਇਹਦੇ 'ਚ ਇਹ ਹੈ ਜੀ, ਪਿਛਲੇ ਦਿਨੀ, ਰਾਦਰ ਕਾਫੀ ਦਿਨਾਂ ਤੋਂ ਚੱਲਦਾ ਆ ਰਿਹਾ ਵੀ ਕੋਈ ਵੀ ਕਾਰਵਾਈ ਹੁੰਦੀ ਹੈ ਕਿਸੇ ਪ੍ਰੋਫੈਸ਼ਨਲ ਦੇ ਅਗੇਂਸਟ ਤਾਂ ਬਿਲਕੁਲ ਲਾਅ ਦੀਆਂ ਧੱਜੀਆਂ ਉਡਾ ਕੇ ਕੀਤੀ ਜਾਂਦੀ ਹੈ। ਨਾ ਕੋਈ ਸਮਨਿੰਗ ਪ੍ਰੋਸੀਡਿੰਗਸ, ਨਾ ਹੀ ਕੋਈ ਕਿਸੇ ਵੀ ਤਰ੍ਹਾਂ ਦੀ ਸਾਨੂੰ ਇੰਟੀਮੇਸ਼ਨ। ਜੋ ਸਾਡੀਆਂ ਐਸਓਪੀਜ਼ ਰਿਟਨ ਹੈ, ਇੰਸਟੀਚਿਊਟ ਦੀਆਂ ਵੀ ਰਿਟਨ ਹੈ, ਬਾਰ ਕੌਂਸਲ ਦੀਆਂ ਵੀ ਰਿਟਨ ਹੈ, ਇਵਨ ਸੁਪਰੀਮ ਕੋਰਟ ਨੇ ਵੇਰੀਅਸ ਜਜਮੈਂਟਸ ਕਿਹਾ ਵੀ ਜੇ ਤੁਸੀਂ ਕਿਸੇ ਪ੍ਰੋਫੈਸ਼ਨਲ ਤੋਂ ਕੋਈ ਡਾਕੂਮੈਂਟ ਲੈ ਕੇ ਜਾਣੇ ਤਾਂ ਆਹ ਸਿਸਟਮ ਫੋਲੋ ਕਰਨਾ। ਤਾਂ ਪਿਛਲੇ ਦਿਨੀ ਤੁਸੀਂ ਸਾਰਿਆਂ ਨੇ ਦੇਖਿਆ ਹੀ ਕਿ ਇਹਨਾਂ ਨੇ ਡਾਕੂਮੈਂਟਸ ਲੈਣ ਲਈ ਕੋਈ ਐਸਾ ਪ੍ਰੋਸੀਜਰ, ਕੋਈ ਵਾਰੰਟ ਨਹੀਂ, ਕੋਈ ਸੰਮਨ ਨਹੀਂ, ਸਿੱਧਾ ਆਏ, ਪੰਜਾਹ ਬੰਦੇ ਪੁਲਿਸ ਫੋਰਸ ਦੇ ਆਏ ਔਰ ਆ ਕੇ ਜ਼ਬਰਦਸਤੀ ਕਿਸੇ ਇੱਕ ਕਿਸੇ ਕਲਾਇੰਟ ਦੇ ਪੇਪਰ ਲੈ ਗਏ। ਨਾ ਇਕੱਲੇ ਇੱਕ ਕਲਾਇੰਟ ਦੇ ਨਾਲ, ਉਹ ਪੰਜਾਹ, ਸੌ, ਡੇਢ ਸੌ, ਦੋ ਸੌ ਹੋਰ ਕਲਾਇੰਟਾਂ ਦੇ ਵੀ ਲੈਪਟਾਪ 'ਚ ਡਾਕੂਮੈਂਟ ਆ, ਉਹ ਵੀ ਲੈ ਗਏ। ਤਾਂ ਨਾਲ ਸਾਡੇ ਲੈਪਟਾਪ ਵੀ ਲੈ ਗਏ। ਹੋਰ ਤੁਹਾਨੂੰ ਇਹ ਦੱਸੀਏ, ਜਾਂਦੇ ਜਾਂਦੇ ਡੀਵੀਆਰ ਵੀ ਲੈ ਗਏ ਉਹਨਾਂ ਦੇ ਆਫਿਸ ਤੋਂ, ਤਾਂ ਕਿ ਇਹ ਕਾਰਵਾਈ ਪਬਲਿਕ ਨਾ ਹੋ ਸਕੇ। ਤਾਂ ਅਸੀਂ ਇਹਨੂੰ ਪੂਰੀ ਤਰ੍ਹਾਂ ਸਾਰੀਆਂ ਬਾਰ ਕੌਂਸਲ ਪੰਜਾਬ ਦੀਆਂ, ਨਾਰਥ ਇੰਡੀਆ ਦੀਆਂ ਸਾਰੀਆਂ ਬਾਰ ਮਿਲ ਕੇ ਇਹਨੂੰ ਕੰਡੈਮ ਕਰਦੀਆਂ ਕਿ ਇਹ ਜੋ ਅੱਜ ਹੋਇਆ ਇਹ ਦੁਬਾਰਾ ਨਾ ਹੋਵੇ। ਜੇ ਇਦਾਂ ਦੀ ਕਾਰਵਾਈ ਹੋਈ ਤਾਂ ਕਿਸੇ ਵੀ ਪ੍ਰੋਫੈਸ਼ਨਲ ਨੇ ਕਦੇ ਕਿਸੇ ਪੋਲੀਟੀਕਲ ਬੰਦੇ ਦਾ ਕੰਮ ਨਹੀਂ ਕਰਿਆ ਕਰਨਾ।
ਸਰ, ਉੱਥੇ ਉਸ ਵੇਲੇ ਅਸੀਂ ਵੀ ਮੌਜੂਦ ਸੀ, ਲੇਕਿਨ ਉਹਨਾਂ ਨੇ ਲਿਖਾ ਕੇ ਲੈ ਕੇ ਗਏ ਸੀਗੇ ਕਿ ਆਹ ਚੀਜ਼ਾਂ ਲੈ ਕੇ ਜਾ ਰਹੇ ਹਾਂ।
ਹਾਂਜੀ ਹਾਂਜੀ ਉਹ ਤੁਹਾਨੂੰ ਵੀ ਪਤਾ, ਤੁਸੀਂ ਮੌਜੂਦ ਸੀ।
ਜੀ
ਸਾਡੇ ਥੋੜੇ ਜਿਹੇ ਪ੍ਰੈਸ਼ਰਾਈਜ਼ ਕਰਨ ਨਾਲ ਹੀ ਸਾਨੂੰ ਪਤਾ ਲੱਗਿਆ ਕਿ ਆਹ ਸਾਡੇ ਉਹ ਡਾਕੂਮੈਂਟ ਲੈ ਕੇ ਜਾ ਰਹੇ, ਅਦਰਵਾਈਜ਼ ਉਹ ਲਿਸਟ ਵੀ ਨਹੀਂ ਦੇ ਕੇ ਜਾ ਰਹੇ ਸੀ ਵੀ ਕੀ ਪੇਪਰ ਲੈ ਕੇ ਜਾ ਰਹੇ।
ਜੀ
ਪਰ ਲੈਪਟਾਪ ਲੈ ਕੇ ਮੰਨ ਲਓ ਮੇਰਾ, ਉਹਦੇ ਤਾਂ ਦੋ ਸੌ ਬੰਦਿਆਂ ਦਾ ਕੰਮ ਹੈ।
ਜੀ।
ਤਾਂ ਇਸ ਲਈ ਇਹਨਾਂ ਚੀਜ਼ਾਂ ਨੂੰ ਧਿਆਨ ਰੱਖਣਾ ਤਾਂ ਬਹੁਤ ਜ਼ਰੂਰੀ।
ਸੋ ਅੱਜ ਡੀਸੀ ਸਾਹਿਬ ਨੂੰ ਮਿਲਣ ਆਏ
ਡੀਸੀ ਸਾਹਿਬ ਨੂੰ ਮਿਲ ਕੇ ਅਸੀਂ ਗਿਆਪਨ ਦਿਆਂਗੇ ਕਿ ਸਾਡੀ ਇਹ ਡਿਮਾਂਡ।
ਸਰ। ਜੀ, ਡੀਸੀ ਸਾਹਿਬ ਨੂੰ ਕੀ ਮੰਗ
ਅਸੀਂ ਦੇਖੋ, ਅੱਜ ਤੱਕ ਤੁਸੀਂ ਹਿਸਟਰੀ 'ਚ ਕੋਈ ਦੂਜਾ ਕੇਸ ਨਹੀਂ ਦੱਸ ਸਕਦੇ, ਪਰ ਪਿਛਲੇ ਕੁਝ ਸਮਿਆਂ ਤੋਂ ਇਦਾਂ ਦਾ ਸਿਸਟਮ ਚੱਲਦਾ ਆ ਰਿਹਾ। ਇਹ ਘਟਨਾ ਲੁਧਿਆਣੇ 'ਚ ਵੀ ਹੋਈ, ਸੰਗਰੂਰ 'ਚ ਵੀ ਹੋਈ, ਬਰਨਾਲਾ ਅਤੇ ਬਠਿੰਡਾ ਵੀ ਹੋਈ, ਚੰਡੀਗੜ੍ਹ ਵੀ ਹੋਈ, ਵੇਰੀਅਸ ਜਗ੍ਹਾ ਤੇ ਹੋਈ। ਔਰ ਈਵਨ ਅਸੀਂ ਦੇਖਦੇ ਪਏ ਹਾਂ ਵੀ ਕਈ ਪ੍ਰੋਫੈਸ਼ਨ ਹੋਰ ਏਜੰਸੀਜ਼ ਵੀ ਸੀਏਜ਼ ਨਾਲ, ਪ੍ਰੋਫੈਸ਼ਨਲ ਨਾਲ ਧੱਕਾ ਕਰਦੀਆਂ। ਸਾਨੂੰ ਪ੍ਰੈਸ਼ਰਾਈਜ਼ ਕੀਤਾ ਜਾਂਦਾ ਵੀ ਕਲਾਇੰਟਸ ਦੇ ਡਾਕੂਮੈਂਟ ਦੇਣ ਲਈ। ਉਹਨਾਂ ਨੂੰ ਕਹੋ ਪ੍ਰੋਸੀਜਰ ਫੋਲੋ ਕਰੋ, ਸੁਪਰੀਮ ਕੋਰਟ ਨੂੰ ਫੋਲੋ ਕਰੋ। ਇੱਥੇ ਲਾਅ ਐਂਡ ਆਰਡਰ ਹੈਗਾ ਇੱਥੇ ਕੰਟਰੀਜ਼, ਇੱਥੇ ਬਿਨਾਂ ਲਾਅ ਐਂਡ ਆਰਡਰ ਤੋਂ ਕੁਝ ਨਹੀਂ ਚੱਲਣਾ।
ਸਰ, ਜੋ ਵਹਾਂ ਪਰ ਮੌਕੇ ਪਰ ਆਏ ਥੇ?
ਸਾਡੇ।
ਮੈਂ ਉਹਨਾਂ ਦੇ ਆਫਿਸ 'ਚ ਹੀ ਕੰਮ ਕਰਦਾ ਐਜ਼ ਸੀਨੀਅਰ ਅਸਿਸਟੈਂਟ ਜੀ। ਤੇ ਮੈਂ ਵੈਸੇ ਉਸ ਦਿਨ ਉੱਥੇ ਨਹੀਂ ਸੀਗਾ, ਮੈਂ ਪਹਿਲਾਂ ਦੱਸ ਦੇਵਾਂ, ਲੇਕਿਨ ਜਿੰਨਾ ਕੁ ਮੈਨੂੰ ਪਤਾ ਲੱਗਿਆ ਮੈਂ ਉਹਦੇ ਬਾਰੇ ਦੱਸਣਾ ਚਾਹੁੰਦਾ। ਸਾਢੇ ਚਾਰ ਵਜੇ ਪੰਜ ਵਜੇ ਦੇ ਵਿਚਕਾਰ ਉਹ ਲੋਕ ਆਏ, ਪੁਲਿਸ ਵਾਲੇ ਪੱਚੀ ਤੀਹ ਲੋਕ, ਨਾਲ ਕੁਛ ਕੋਈ ਚਾਰਟਰਡ ਅਕਾਊਂਟੈਂਟ ਵੀ ਸੀ, ਇੱਕ ਦੋ ਬੰਦੇ ਉਹਨਾਂ ਦੇ ਜਿਨ੍ਹਾਂ ਨੇ ਪਕੜਿਆ, ਬਸ ਜਿਨ੍ਹਾਂ ਦੇ ਬੇਸ 'ਤੇ ਕੀਤਾ। ਆ ਕੇ ਸਾਨੂੰ ਕਹਿੰਦੇ ਕਿ ਜੀ ਤੁਸੀਂ ਦੱਸੋ ਐਸਜੀਪੀਸੀ ਦਾ ਕੰਮ ਕਰਦੇ ਹੋ ਤੁਸੀਂ, ਇਹਦਾ ਕੰਮ ਕਰਦੇ ਹੋ, ਉਹਦਾ ਕੰਮ ਕਰਦੇ ਹੋ। ਅਸੀਂ ਕਿਹਾ ਅਸੀਂ ਕਿਸ ਦਾ ਕੰਮ ਨਹੀਂ ਕਰਦੇ, ਆਹ ਆਹ ਕੰਮ ਅਸੀਂ ਇਹਨਾਂ ਚੋਂ ਆਹ ਕਰਦੇ ਹਾਂ।
ਠੀਕ ਹੈ।
ਤੇ ਅੱਛੀ ਤੁਸੀਂ ਜੀ ਇਹ- ਤੁਸੀਂ ਜੀ ਇਹਨਾਂ ਨੂੰ ਜਾਣਦੇ ਹੋ, ਉਹਨਾਂ ਨੂੰ ਜਾਣਦੇ ਹੋ? ਅਸੀਂ ਕਿਹਾ ਵੀ ਇਹਨਾਂ ਨੂੰ ਜਾਣਦੇ ਨਹੀਂ, ਉਹਨਾਂ ਦੇ ਕੋਈ ਪੱਟੀ ਪੁੱਟੀ ਬੰਨੀ ਵੀ ਸੀ, ਕੁਛ ਇਸ ਤਰ੍ਹਾਂ ਸੀ।
ਠੀਕ ਹੈ।
ਜਦੋਂ ਪੱਟੀ ਉਤਾਰੀ, ਅਸੀਂ ਕਿਹਾ ਠੀਕ ਹੈ ਜੀ, ਅਸੀਂ ਇਹਨਾਂ ਨਾਲ ਕੰਮ ਕਰਦੇ ਹਾਂ, ਲੇਕਿਨ ਇਹ ਸਾਨੂੰ ਸਹਾਇਤਾ ਕਰਦੇ ਆ ਕੰਮ ਕਰਨ 'ਚ, ਅਸੀਂ ਹੋਰ ਕੋਈ ਸਾਡਾ ਇਹਨਾਂ ਦਾ ਕੋਈ ਰਿਲੇਸ਼ਨ ਨਹੀਂ ਹੈ ਸਾਡਾ।
ਠੀਕ ਹੈ।
ਇਸ ਤੋਂ ਬਾਅਦ ਜੀ ਤੁਸੀਂ ਉਹਨਾਂ ਦਾ ਕੰਮ ਕਰਦੇ ਹੋ, ਤੁਸੀਂ ਉਹਨਾਂ ਦੇ ਫਾਈਲਾਂ ਕਿੱਥੇ ਆ ਜੀ? ਉਹ ਫਾਈਲਾਂ ਪੁੱਛੀਆਂ, ਫਾਈਲਾਂ ਦੱਸੀਆਂ ਸੀ। ਫਿਰ ਕਹਿੰਦੇ ਸੀ ਫਾਈਲਾਂ ਸਾਨੇ ਲੈ ਕੇ ਜਾਣੀਆਂ। ਅਸੀਂ ਕਿਹਾ ਫਾਈਲਾਂ 'ਚੋਂ ਜਿਹੜਾ ਤੁਹਾਨੂੰ ਰਿਕਾਰਡ ਚਾਹੀਦਾ ਸਾਨੂੰ ਦੱਸੋ, ਅਸੀਂ ਉਹ ਦੇ ਦਿੰਦੇ ਹਾਂ ਤੁਹਾਨੂੰ। ਪਰ ਉਹਨਾਂ ਨੇ ਉਹ ਇਹ ਗੱਲ ਮੰਨਣ ਨੂੰ ਤਿਆਰ ਨਹੀਂ ਸੀ। ਉਹ ਕਹਿੰਦੇ ਅਸੀਂ ਤਾਂ ਫਾਈਲਾਂ ਹੀ ਲੈ ਕੇ ਜਾਣੀਆਂ। ਬਾਅਦ ਚੋਂ ਫਾਈਲਾਂ ਲੈ ਗਏ।
तो आज मांग क्या करने आए हो?
हाँ, मांग ये करते हैं कि ऐसा यदि कुछ करना है तो विद प्रॉपर एस ओ पी होना चाहिए।
ਕੋਈ ਉਹਨਾਂ ਕੋਲ
without any intimation, without summon, without any किसी वारंट, विदाउट एनी without pre intimation की हमें ये चाहिए, इसी पर्पज के लिए चाहिए, तो ये काम नहीं होना
ਤੁਸੀਂ ਜਿਹੜੀ ਗੱਲ ਕਹਿ ਰਹੇ ਹੋ, ਜਿਹੜਾ ਰਿਕਾਰਡ ਲਿਆ ਗਿਆ, ਤੁਹਾਡੇ ਕੰਪਿਊਟਰਸ ਲਏ ਗਏ, ਕਾਨੂੰਨ ਦੀ ਪਾਲਣਾ ਨਹੀਂ ਹੋਈ ਉਸ proceeding ਦੇ
नहीं हुई, नहीं नहीं हुई जी, नहीं हुई, गुंडागर्दी है।
उनके खिलाफ कार्रवाई की मांग भी करते हैं?
ये कह रहे हैं कि वो
Without without any warrant they enter their
ਦਿਓ ਸਰ, ਦਿਓ, ਪਿੱਛੇ ਕਰ ਲਓ ਬਸ। Thank you.
ਮੈਂ C A I S Khurana, President, District Taxation Bar Association, Direct Taxes, Ludhiana.
ਭਾਜੀ।
ਸਰ, ਆਵਾਜ਼ ਨਹੀਂ ਆ ਰਹੀ।
ਇੱਕ ਮਿੰਟ।
ਸਰ, ਆਵਾਜ਼ ਨਹੀਂ ਆ ਰਹੀ।
ਫਰੈਂਡਸ, ਇੱਕ ਮਿੰਟ।
अ, जी सर, क्या नाम है और आज यहाँ पहुंचे?
ਮੈਂ ਜੀ C A I S Khurana, President, District Taxation Bar Association, Ludhiana.
ji
ਅਸੀਂ ਬਹੁਤ ਹੀ ਲਾ ਅਬਾਈਡਿੰਗ ਪਰਸਨ ਆ ਅਤੇ ਅਸੀਂ ਇਹੀ ਐਕਸਪੈਕਟ ਕਰਦੇ ਸਾਰਿਆਂ ਕੋਲੋਂ ਕਿ ਜੋ ਵੀ ਸਾਡੇ ਨਾਲ ਡੀਲ ਕਰਦੇ ਹੈ, ਉਹ ਹਮੇਸ਼ਾ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਕਰਨ। ਇਹ ਜੋ ਵੀ ਐਕਸ਼ਨ ਲਿਆ ਗਿਆ ਹੈ, ਇਹਦੇ ਲਈ ਇਹ ਜ਼ਰੂਰ ਕਰ ਸਕਦੇ ਸਨ, ਜੇ ਕਿਸੇ ਨੇ ਕੁਝ ਕਿਹਾ ਵੀ ਹੈ ਤੇ ਉਹ ਆ ਕੇ ਪਹਿਲੇ ਉਸ ਚੀਜ਼ ਨੂੰ ਦੱਸਦੇ ਕਿਸ ਕਰਕੇ ਹੈ। ਜੇ ਨਹੀਂ ਹੈ ਤਾਂ ਘੱਟੋ ਘੱਟ ਕੋਰਟ ਦੇ ਕੋਲੋਂ ਪਹਿਲਾਂ ਉਹਦੀ ਪਰਮਿਸ਼ਨ ਲੈ ਕੇ ਫਿਰ ਤੁਸੀਂ ਜਾ ਕੇ ਕਿਸੇ ਵੀ ਆਫਿਸ ਦੇ ਵਿੱਚ ਜਾ ਕੇ ਤੁਸੀਂ ਚੀਜ਼ ਜਾ ਸਕਦੇ ਹੋ। ਜੇ ਗਏ ਹੋ, ਫਿਰ ਜਾ ਕੇ ਤੁਸੀਂ ਜਿਹੜੀ ਕੋਈ ਚੀਜ਼ ਤੁਹਾਡੀ ਰਿਕੁਆਇਰਮੈਂਟ ਹੈ, ਸਿਰਫ ਉਹੀ ਚੀਜ਼ ਮੰਗੋ, ਉਹ ਚੀਜ਼ ਤੁਹਾਨੂੰ ਪ੍ਰੋਵਾਈਡ ਕਰਾਈ ਜਾਏਗੀ। ਕੰਪਿਊਟਰ ਚੱਕਣੇ ਜਿਹਦੇ ਵਿੱਚ ਸਿਰਫ ਉਸੇ ਕਲਾਇੰਟ ਦਾ ਡਾਟਾ ਨਹੀਂ, ਹਜ਼ਾਰਾਂ ਕਲਾਇੰਟਸ ਦਾ ਹੋਰ ਡਾਟਾ ਵੈ, ਉਹਦੇ ਵਿੱਚ ਸਾਰਿਆਂ ਦੀ ਪ੍ਰਾਈਵੇਸੀ ਜਿਹੜੀ ਇਨਫਰਿੰਜ ਹੋਈ ਹੈ। ਠੀਕ ਹੈ, ਜੇ ਉਹ ਠੀਕ ਸਨ ਤਾਂ ਠੀਕ ਹੈ, ਫਾਈਲਾਂ ਮੰਗਦੇ, ਅਸੀਂ ਫਾਈਲਾਂ ਦੇਣ ਦੇ ਲਈ ਪਾਬੰਦ ਹਾਂ, ਜ਼ਰੂਰ ਫਾਈਲਾਂ ਦਿੰਦੇ। ਕੰਪਿਊਟਰ ਦੇ ਵਿੱਚੋਂ ਜੇ ਡਾਟਾ ਲੈਣਾ ਵੈ ਤਾਂ ਓਨਾ ਪੋਰਸ਼ਨ ਜਿੰਨਾ ਜਿਸ ਕਿਸੇ ਕੋਈ ਤੁਹਾਨੂੰ ਕਿਸੇ ਨੇ ਕਿਹਾ ਹੈ, ਓਨਾ ਪੋਰਸ਼ਨ ਅਸੀਂ ਦੇਣ ਦੇ ਪਾਬੰਦ ਹਾਂ, ਅਸੀਂ ਜ਼ਰੂਰ ਉਹਨੂੰ ਦੇਵਾਂਗੇ।
ਲੈਪਟਾਪ ਚੱਕਣੇ ਜਿਹਦੇ ਵਿੱਚ ਹਜ਼ਾਰਾਂ ਬੰਦਿਆਂ ਦਾ ਡਾਟਾ ਵੈ, ਜੇ ਉਹ ਬਿਲਕੁਲ ਸਹੀ ਸਨ ਤਾਂ ਫਿਰ ਡੀਵੀਆਰ ਕਿਉਂ ਚੱਕਿਆ?
सर, आज का मेमोरेंडम क्या है?
ਕਿ
आज आप डीसी ऑफिस पहुंचे हो, आज क्या पूरा मुख्य कारण हो?
ਅੱਜ ਸਾਡਾ ਇਹ ਅਸੀਂ ਇਹ ਸਾਰੇ ਕੁਝ ਨੂੰ ਇਹ ਡੈਮੋਨਸਟ੍ਰੇਟ ਕਰਨ ਦੇ ਲਈ ਆਏ ਹਾਂ ਕਿ ਇਹ ਜੋ ਐਕਸ਼ਨ ਹੈ ਉਹ ਗਲਤ ਹੈ।
जी जी जी
ਕਿਸੇ ਵੀ ਪ੍ਰੋਫੈਸ਼ਨ ਦੇ ਵਿੱਚ ਜਾਣ ਦੇ ਲਈ ਪੂਰੇ ਦਾ ਪੂਰਾ ਰੂਲਸ ਐਂਡ ਰੈਗੂਲੇਸ਼ਨ ਨੂੰ ਫਾਲੋ ਕੀਤਾ ਜਾਏ, ਅੱਗੇ ਤੋਂ ਇਹੋ ਜਿਹਾ ਕੁਛ ਨਾ ਹੋਇਆ ਜਾਵੇ ਤੇ ਜਲਦੀ ਤੋਂ ਜਲਦੀ ਜੋ ਵੀ ਸਾਡਾ ਕੰਪਿਊਟਰ, ਡੀਵੀਆਰ, ਫਾਈਲਾਂ ਲੈ ਕੇ ਗਏ ਨੇ, ਉਹ ਸਾਨੂੰ ਵਾਪਸ ਕੀਤੀਆਂ ਜਾਣ।
जी। सर, जिनके ऑफिस से गया वो मौजूद है यहाँ पर?
ਜਿਨ੍ਹਾਂ ਦੇ ਆਫਿਸ ਤੋਂ ਉਹਨਾਂ ਦੇ ਇਹ ਉਹਨਾਂ ਦੇ ਆ ਖੜੇ ਨੇ, ਆ ਨਾਲ ਇਹਨਾਂ ਦੇ ਖੜੇ ਨੇ।
जी सर, आओ जी, इधर आओ आओ।